ਤਾਂ ਗੁਰਦੁਆਰਾ ਸਾਹਿਬ 'ਚ ਰਸ਼ ਲੱਗਦਾ ਹੈ ਨਹੀਂ, ਬੜੀਆਂ ਗੱਡੀਆਂ ਖੜੀਆਂ।
ਹੂੰ। ਇਹ ਗੁਰਦੁਆਰੇ ਜਾਂਦੇ ਆ ਸਾਰੇ ਲੋਕ।
ਆਲਵੇਜ਼ ਹਨਾ। ਲੈਸਟਰ ਦਾ ਬੜਾ ਗੁਰਦੁਆਰਾ ਕਿਹਾ ਜਾਂਦਾ ਇਹਨੂੰ, ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ।
ਹੂੰ।
ਸਭ ਤੋਂ ਜ਼ਿਆਦਾ ਰਸ਼ ਇਹਦੇ ਗੁਰਦੁਆਰਾ ਸਾਹਿਬ 'ਚ ਪੈਂਦਾ। ਪੁਰਾਣਾ ਕਹਿ ਸਕਦੇ ਇਹਨੂੰ, ਕਾਫੀ ਪੁਰਾਣਾ ਗੁਰਦੁਆਰਾ ਸਾਹਿਬ। ਨਗਰ ਕੀਰਤਨ ਜਿਹੜੇ ਨਿਕਲਦੇ ਆ ਉਹ ਵੀ ਇਸੇ ਗੁਰਦੁਆਰਾ ਸਾਹਿਬ ਤੋਂ ਨਿਕਲਦੇ ਆ।
ਹੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ।
ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੇ ਅੰਗ ਮਹਿ ਰਾਖੈ, ਗੁਰ ਪ੍ਰਸਾਦ ਸੋ ਵਿਰਲਾ ਰਾਖੈ, ਸੋ ਕਿਉ ਵਿਸਰੈ ਜਿਨ ਕੇ ਕਾਲੇ ਸੰਤਨ ਕਰਤੀ ਧਰ ਕਰ ਕਬੀਰ ਮੈਂ ਧਰਤੀ ਧਿਆਇਆ, ਪ੍ਰਭ ਆਪਣਾ ਨਾਮ ਕੀਆ ਧਿਆਇਆ। ਤਾਕੈ ਹਾਥ ਦੀਨ ਦਿਆਲ ਅਨਾਥ ਕੋ ਨਾਥ। ਜਿਸ ਰਾਖੈ ਤਿਸ ਕੋਇ ਨ ਮਾਰੈ, ਸੋ ਮੂਆ ਜਿਸ ਮਨਹੁ ਵਿਸਾਰੈ, ਤਿਸ ਤਜ ਅਵਰ ਕਹਾ ਕੋ ਜਾਏ। ਸਭ ਸਰ ਏਕ ਨਿਰੰਜਨ ਰਾਏ, ਜੀ ਕੀ ਜੁਗਤ ਕਾ ਕੈ ਸਭ ਹਾਥ, ਅੰਤਰ ਬਾਹਰ ਜਾਣੋ ਸਾਥ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ ਕੋ ਨਹੀਂ ਆਏ। ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਵਿਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ।
ਇਹ
ਠੀਕ ਹੈ।
ਠੀਕ।
ਸਭ ਨਿਧਾਨ ਤੇ ਸਿਰਜ ਸਭ ਕੋਈ, ਜਨ ਨਾਨਕ ਗੁਣ ਗਾਵੈ ਕਰਤੇ ਕੀ, ਜੋ ਸਭ ਸਹਿ ਕਾ ਜਾਣੋਈ।
ਉਹ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਭਾਈ ਸਾਹਿਬ ਨੇ ਸਟਾਲ ਲਾਈ ਵੀ ਹੈ ਤੇ ਸਮਾਨ ਇਹ ਗੁਰਸਿੱਖੀ ਦੇ ਨਾਲ ਮਿਲਦਾ ਸਮਾਨ ਵੇਚ ਰਿਲੇਟਡ। ਭਾਈ ਸਾਹਿਬ, ਤੁਹਾਨੂੰ ਕਿਆ ਨਾਮ ਹੈ ਤੁਹਾਡਾ?
ਆਸਾ ਮਹੱਲਾ ਚੌਥਾ।
My name Simranjeet Singh.
ਤੂੰ ਕਰਤਾ ਸਚਿਆਰ ਪੈਡਾ ਸਾਈ,
ਮੇਰਾ ਨਾਮ ਸਿਮਰਨਜੀਤ ਸਿੰਘ ਆ।
ਅੱਛਾ, ਤੁਸੀਂ
ਸਾਡਾ
ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ
ਇਹ ਸਟਾਲ ਕਿੱਥੇ ਲੈਂਦੇ? ਲੈਸਟਰ ਦੇ ਵਿੱਚ ਲੈਂਦੇ, ਹੋਰ ਪਾਸੇ ਵੀ ਲੈ?
ਹਾਂਜੀ, ਅਸੀਂ ਲੈਸਟਰ 'ਚ ਲਾਉਂਦੇ ਮੋਸਟਲੀ
ਸੋਈ ਹਉ ਪਾਈ। ਰਹਾਉ।
ਹੂੰ ਹੂੰ
ਜਾਂ ਨੀਅਰ ਅਬਾਊਟ, ਜੈਸੇ ਕਵੰਟਰੀ ਹੋ ਗਿਆ, ਬਰਮਿੰਘਮ ਹੋ ਗਿਆ, ਅਸੀਂ ਉੱਥੇ ਵੀ ਲਾਉਂਦੇ ਗੁਰਦੁਆਰਾ ਸਾਹਿਬ।
ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ।
ਅੱਛਾ, ਹਰ ਜਗ੍ਹਾ ਜਾਂਦੇ ਆ ਗੁਰਦੁਆਰਾ ਸਾਹਿਬ।
ਹਾਂਜੀ, ਜਦੋਂ ਕੋਈ ਪ੍ਰੋਗਰਾਮ ਹੁੰਦਾ ਅਸੀਂ ਉਦੋਂ ਲਾਉਂਦੇ।
ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ।
ਜੇ ਕਿਸੇ ਨੂੰ ਲੈਸਟਰ ਦੇ ਵਿੱਚ ਸਮਾਨ ਚਾਹੀਦਾ ਹੋਵੇ, ਉਹ ਸਾਡੇ ਕੋਲ LE5 'ਚ ਲੈ ਸਕਦਾ ਨੀਅਰ ਗੁਰਦੁਆਰਾ।
ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਝ ਬਿਨ
ਆਨਲਾਈਨ ਵੀ ਵੇਚਦੇ, ਫੋਨ ਕਰਕੇ ਵੀ ਲੈ ਸਕਦੇ ਆ?
ਹਾਂਜੀ, ਅਸੀਂ ਔਨਲਾਈਨ ਵੀ ਪ੍ਰੋਵਾਈਡ ਕਰਦੇ, ਸਾਡਾ ਪੇਜ ਹੈ ਇੰਸਟਾ 'ਤੇ ਕੌਮ ਦੇ ਲੇਖੇ, ਤੁਸੀਂ ਉੱਥੇ
ਦੂਜਾ ਕੋਈ ਨਾਹਿ। ਜੀ ਅਜੰਤ ਸਭ ਤੇਰਾ ਖੇਲ, ਵਿਜੋਗ ਮਿਲ
ਫੋਨ
ਵੀ ਫੋਲੋ।
ਵਿਛੜਿਆ ਸੰਜੋਗੀ ਮੇਲ।
ਨੰਬਰ ਦੱਸ ਦਿਓ ਆਪਣਾ। ਕੌਮ ਦੇ ਲੇਖੇ
ਆਸਾ ਮਹੱਲਾ ਪਹਿਲਾ।
ਹਾਂਜੀ।
ਆ ਭਾਜੀ ਨਾਲ ਦਾ ਪੇਜ ਆ ਕੌਮ ਦੇ ਲੇਖੇ, ਹਨਾ?
ਤਿਤ ਸਰਵਰੜੈ ਪਈਲੇ ਨਿਵਾਸਾ, ਪਾਣੀ ਪਾਤ ਤਿਨਹਿ ਕੀਆ।
ਇਹ ਤੁਸੀਂ ਫੋਲੋ ਕਰ ਸਕਦੇ ਆ, ਇਹਦੇ ਪਰ ਤੁਸੀਂ ਆਰਡਰ ਕਰ ਸਕਦੇ ਹੋ, ਉਹਨੂੰ ਮੈਸੇਜ ਕਰ ਸਕਦੇ ਹੋ। ਠੀਕ ਹੈ ਭਾਜੀ,
ਪੰਕਜ ਮੋਹ ਪਗ ਨਹੀਂ
Okay, thank you ma'am.
thank you ਜੀ, thank you so much.
ਚਾਲੈ, ਹਮ ਦੇਖਾ ਤਹਿ ਡੁੱਬੀਅਲੇ।
Waheguru Waheguru Waheguru. ਚੰਗਾ ਰਸ਼ ਸੀਗਾ ਹਨਾ।
ਹੂੰ।
ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਅੱਜ ਕੰਮ ਤਾਂ ਸਟਾਰਟ ਹੋ ਗਏ, ਅਸੀਂ ਆਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੋ ਹੁਣ ਅਸੀਂ ਥੋੜ੍ਹੀ ਜਿਹੀ ਖਰੀਦਦਾਰੀ ਕਰਨੀ ਹੈ, ਇੱਥੇ ਗ੍ਰੀਨ ਲੇਨ ਰੋਡ ਜਾਣਾ ਤੇ ਹੋਰ ਇੱਕ ਦੋ ਜਗ੍ਹਾ ਜਾਣਾ, ਸੋ ਜੁੜੇ ਰਹੋ ਸਾਡੇ ਨਾਲ ਆਖਰ ਤੱਕ। ਮਨੀਸ਼ਾ ਮਲਰਾ ਨੇ ਤਾਂ ਕੁਛ ਲੈ ਲਿਆ, ਕਿਆ ਲਿਆ ਦਿਖਾ?
ਮੇਰੀ ਨਾ ਬਹੁਤ ਚਿਰ ਦੀ ਇੱਛਾ ਸੀਗੀ ਹਨਾ ਕੜਾ ਲੈਣ ਦੀ।
ਕੜਾ ਲੈਣ ਦੀ।
ਹਾਂ ਹਾਂ।
ਕੜਾ ਹੈ ਨਹੀਂ ਸੀ ਤੇਰੇ ਕੋਲ ਹਨਾ? ਗੁਰਦੁਆਰਾ ਸਾਹਿਬ ਦੇ ਵਿੱਚ ਲਾਈ ਵੀ ਸੀ ਉਹਨਾਂ ਨੇ ਸਟਾਲ, ਉਹ ਵੇਚਦੇ ਸੀਗੇ, ਪਤਾ ਨਹੀਂ ਉੱਥੇ ਤੁਹਾਨੂੰ ਆਵਾਜ਼ ਆਈ ਹੋਣੀ ਹੈ ਕਿ ਨਹੀਂ। ਤੇ ਕੌਮ ਦੇ ਲੇਖੇ ਨਾਮ ਦਾ ਉਹਨਾਂ ਦਾ ਪੇਜ ਆ, ਉਹ ਕਹਿੰਦਾ ਸਾਡੇ ਤੇ ਤੁਸੀਂ ਫੋਨ ਕਰਕੇ ਆਰਡਰ ਕਰਕੇ ਵੀ ਸਾਡੇ ਤੇ ਸਮਾਨ ਲੈ ਸਕਦੇ ਆ ਸਿੱਖੀ ਦੇ ਨਾਲ ਜਿਹੜਾ ਰਿਲੇਟਡ ਮਾਲ ਹੁੰਦਾ।
ਆਪਾਂ ਥੱਲੇ ਜਮਾ ਹੀ ਭੁੱਲੇ ਹੋਏ ਸੀਗੇ ਵੀ ਤੁਰਨਾ ਕਿਵੇਂ ਆ।
ਇਹ ਬਾਜ਼ਾਰ ਵੀ ਨਾ ਉੱਦਾਂ ਹੀ ਆ ਜਿੱਦਾਂ ਮੈਲਟਨ ਰੋਡ ਤੇ ਆਪਣੀ ਇੰਡੀਅਨ ਸ਼ਾਪਾਂ, ਉਸੇ ਤਰ੍ਹਾਂ ਆਹ ਰੋਡ ਤੇ ਸਾਰੀਆਂ ਆਪਣੀਆਂ ਸ਼ਾਪਾਂ।
ਹਾਂਜੀ।
ਹਰ ਪਾਸੇ ਇੰਡੀਅਨ ਸ਼ਾਪਾਂ, ਇੰਡੀਅਨ ਦੀਆਂ, ਪਾਕਿਸਤਾਨੀਆਂ ਦੀਆਂ, ਗੁਜਰਾਤੀਆਂ ਦੀਆਂ, ਸਭ ਮਿਕਸ ਸ਼ਾਪਾਂ, ਕੱਪੜੇ ਦੀਆਂ ਸ਼ਾਪਾਂ, ਫੂਡ ਦੀਆਂ ਸ਼ਾਪਾਂ।
ਹਾਂ।
ਰਸ਼ ਬਹੁਤ ਰਹਿੰਦਾ। ਸਾਹਮਣੇ DFC ਵਾਲਿਆਂ ਦਾ ਬਹੁਤ ਮਸ਼ਹੂਰ ਜਿਹਾ ਚਿਕਨ ਹੈ ਇਹਨਾਂ ਦਾ, ਇਹ ਚਿਕਨ ਵਾਲਿਆਂ ਦੀ। ਇੱਥੇ ਇੱਕ ਭਾਂਡੇ ਦੀ ਦੁਕਾਨ ਇੱਥੇ ਜਿਹੀ ਕਿ ਨਹੀਂ ਤੀ ਹੁਣ ਕਿੱਥੇ?
ਉਹ ਅੱਗੇ, ਉਹ ਅੱਗੇ।
ਇੱਥੇ ਵੀ ਤਾਂ ਉਹਦੇ ਦੀ ਦਮਨ ਦੀ ਗੁਜਰਾਤੀਆਂ ਦੀ ਤਾਦਾਦ ਬਹੁਤ ਜ਼ਿਆਦਾ ਉਰੇ। ਸਾਹਮਣੇ ਦੇਖੋ ਕੜਕ ਚਾਏ, ਕੜਕ ਚਾਏ ਦਾ ਸ਼ੋਰੂਮ, ਕਿਸੇ ਪਾਸੇ ਫੂਡ ਕਾਰਨਰ, ਕਿਸੇ ਪਾਸੇ ਮਠਿਆਈਆਂ ਦੀ ਦੁਕਾਨ, ਖੂੰਜਿਆਂ 'ਤੇ ਖੜ੍ਹੇ ਲੋਕ, ਜਿੱਦਾਂ ਆਪਣੇ ਇੰਡੀਆ ਹੁੰਦਾ ਹੈ ਨਾ, ਖੂੰਜਿਆਂ 'ਚ ਖੜ੍ਹ ਜਾਂਦੇ ਆ। ਆਹ ਮਿੱਟੀ ਦੇ ਭਾਂਡੇ ਆ,
ਨਹੀਂ, ਗਮਲੇ ਕਿਹੜੇ ਕਲਰਫੁਲ ਜਿਹੇ ਨਹੀਂ ਹੁੰਦੇ।
ਅੱਛਾ ਗਮਲੇ ਪਲਾਸਟਿਕ ਜਿਹੇ ਦੇ। ਮੀਟ ਸ਼ਾਪ 1974 ਤੋਂ ਵਧੀਆ ਕੁਆਲਿਟੀ ਦਾ ਤਾਜ਼ਾ ਮੀਟ। ਇੱਕ ਮੈਂ ਅੱਗੇ ਵੀ ਦਿਖਾਇਆ ਤਾ, ਉੱਥੇ ਲਿਖਿਆ ਵਾ ਤਿੱਤਰ ਬਟੇਰਿਆਂ ਮਿਲਦੇ ਆ ਉਰੇ, ਤਿੱਤਰ ਬਟੇਰਿਆਂ ਦਾ ਮੀਟ ਮਿਲਦਾ ਉਰੇ। ਇੱਦਾਂ ਦੀਆਂ ਦੁਕਾਨਾਂ ਅੰਦਰ ਅੰਦਰ ਨੂੰ ਵੜ ਕੇ ਉਰੇ ਹੈ ਨਾ, ਆਹ ਕਹੇ ਜੀ ਦੁਕਾਨ ਅੰਦਰ ਨੂੰ ਵੜ ਕੇ ਉਰੇ ਦੇਖਦੇ ਆ ਕਿਆ ਹੈ ਅੰਦਰ ਚੱਲ ਕੇ।
ਹਾਂਜੀ। ਹਾਂ ਹਾਂ।
ਇਹਨਾਂ ਨੇ ਪਲਾਸਟਿਕ ਦਾ ਮਾਲ ਰੱਖਿਆ ਵਾ ਉਰੇ ਲੱਗਦਾ ਮੈਨੂੰ ਸਾਰਾ ਹੀ।
ਆਹ ਤਾਂ ਅੰਦਰ ਜਾਂਦੇ ਆ ਨਾ ਗੁਫਾ 'ਚ।
ਵਾਹਿਗੁਰੂ, ਬਰਤਨ ਇਹਨਾਂ ਨੇ ਅੰਦਰ ਲਿਆ ਕੇ ਲਾਏ ਪਏ ਆ ਸਾਰੇ।
ਹਾਂ, ਕਹਿੰਦੇ ਠੰਡ ਆ ਬਾਹਰ।
ਪਤੀਲੇ, ਕੌਲੀਆਂ, ਪਲੇਟਾਂ, ਆਹ ਦੇਖੋ ਪਈਆਂ ਪਲੇਟਾਂ ਜੀਆਂ।
ਹੂੰ। ਕਿੰਨੇ ਦੀ ਇੱਕ? 299 ਦੀ ਆ।
ਇਹ ਤਾਂ ਬੜੀ ਆ,
ਹੈ?
ਬੜੀ ਪਲੇਟ ਆ।
299 ਦੀ। ਇੰਨੀ ਕੁ ਤਾਂ ਆਪਾਂ ਨੂੰ ਚਾਹੀਦੀ ਨਾ ਰੋਟੀ ਵਾਸਤੇ।
ਹਾਂ, ਪਲੇਟਾਂ ਦੇ ਉੱਪਰ ਕੌਲੀਆਂ ਵੀ ਤਾਂ ਉਹ ਤਾਂ ਚਾਹੀਦੀ।
ਆਹ ਦੇ, ਆਹ ਤਾਂ ਸੇਮ ਆਪਣੇ ਕਲਰ ਹੈਗਾ ਹੀ ਆ, ਹਨਾ?
ਕਿਹੜਾ?
ਆਹੇ ਜਿਹੀ ਆਪਣੇ। ਆਹੀ ਹਨਾ, ਕਲਰ ਆਪਾਂ ਕਹਿੰਦੇ ਸੀ ਚੇਂਜ ਚਾਹੀਦਾ ਵਾ।
ਇਹ ਤਾਂ ਫਿਰ ਉਹੀ ਹੋ ਜਾਣਾ।
ਉਹਦੇ ਦੇਖ ਲੂੰਗੇ। ਨਹੀਂ,
ਇੱਦਾਂ ਦੀਆਂ ਵੀ ਪਈਆਂ ਡਿਫਰੈਂਟ ਤਰ੍ਹਾਂ ਦੀਆਂ ਥੋੜ੍ਹੀਆਂ ਜਿਹੀਆਂ।
ਇਹ ਪਲਾਸਟਿਕ ਆ।
ਪਲਾਸਟਿਕ ਮੈਨੂੰ ਤਾਂ ਭਾਰ ਇੰਨੀ ਤਾਂ ਭਾਰੀ।
ਹੈਂ, ਹਾਂ। ਕਲਰ ਉਹਦਾ ਕੀ ਕਹਿੰਦੇ ਹੁੰਦੇ ਨੇ, ਪ੍ਰਿੰਟ ਪਲਾਸਟਿਕ ਵਰਗਾ ਵਾ।
ਇਹ 3 ਪਾਉਂਡ ਦੀ ਇੱਕ
ਹਾਂ।
ਆਹ ਪਲੇਟ ਆਹ 2 ਪਾਉਂਡ ਦੀ ਆ।
ਕਿਹੜੀ? ਹਾਂ।
ਸਿੰਪਲ ਜਿਹੀਆਂ ਹੀ ਆ
ਹਾਂ, ਇੰਨਾ ਉਹ ਡਿਜ਼ਾਈਨ ਹੈ ਨੀ ਗਾ।
ਹੈ ਨਾ।
ਨਾ।
ਠੀਕ ਹੈ, ਕੁਛ ਖਾਸ ਮੈਨੂੰ ਤਾਂ ਦਿਖਿਆ ਨਹੀਂ ਇਹਨਾਂ ਦੀ ਸ਼ਾਪ 'ਚ।
ਹਾਂਜੀ।
ਸ਼ਾਪ ਕਿੱਦਾਂ ਦੀ ਹੈ ਨਾ, ਜਿੱਦਾਂ ਆਪਣੇ ਇੰਡੀਆ ਸ਼ਾਪਾਂ ਹੁੰਦੀਆਂ ਉਹੋ ਜਿਹੀ ਉਹਦੇ ਨਾਲੋਂ ਵੀ ਹਾਲਾਤ ਮਾੜੇ ਆ ਇਹਦੇ ਤਾਂ ਹੈ ਨਾ।
ਹਾਂ। ਸਹੀ।
ਕਿੱਦਾਂ ਇਜਾਜ਼ਤ ਦੇ ਦਿੰਦੇ ਆ ਉਰੇ ਇਹੋ ਜਿਹੀਆਂ ਦੁਕਾਨਾਂ ਕਰਨ ਨੂੰ, ਮੈਂ ਤਾਂ ਹੈਰਾਨ ਹੈਂ।
ਹਾਂ।
ਜਿਹੜੀ ਸ਼ਾਪ ਦੇ ਵਿੱਚ ਅਸੀਂ ਅੰਦਰ ਜਾ ਕੇ ਆਏ, ਤੁਸੀਂ ਵੀ ਦੇਖਿਆ ਹੋਣਾ, ਕੋਈ ਸੇਫਟੀ ਕੰਸਰਨ ਤਾਂ ਹੈ ਨਹੀਂ। ਕੁਛ ਹੋ ਜਾਵੇ, ਅਚਾਨਕ ਭੱਜਣਾ ਪੈ ਜਾਵੇ, ਕਿੱਧਰ ਨੂੰ ਭੱਜੂ ਬੰਦਾ? ਕੋਈ ਉਹ ਨਹੀਂ ਹੈਗਾ, ਕੋਈ ਸੇਫਟੀ ਵਾਲਾ ਰਸਤਾ ਨਹੀਂ, ਕੋਈ ਕੁਛ ਨਹੀਂ। ਛੋਟਾ ਜਿਹਾ ਰਸਤਾ ਅੰਦਰ ਨੂੰ ਜਾਂਦਾ, ਉਹਦੇ ਉਹੀ ਬਾਹਰ ਨੂੰ ਨਿਕਲਦਾ।
ਮਨੀਸ਼ਾ ਨੂੰ ਕਈ ਦਿਨ ਹੋ ਗਏ ਸਾਗ ਲੱਭਦੀ ਨੂੰ। ਪਹਿਲੀ ਤਰੀਕ ਨੂੰ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਮਿਲ ਗਿਆ ਸੀ ਖਾਣ ਨੂੰ, ਪਰ ਇਹ ਕਹਿੰਦੀ ਮੈਂ ਬਣਾਉਣਾ, ਉਹਦੇ ਵਾਸਤੇ ਕਈ ਵਾਰ ਸ਼ਾਪਾਂ ਤੇ ਜਾਇਆ ਹੀ, ਉਹ ਜਾਂ ਤਾਂ ਖਤਮ ਹੋ ਜਾਂਦਾ ਹੈ ਸ਼ਾਮ ਨੂੰ ਜਦ ਜਾਂਦੇ ਹਾਂ ਅਸੀਂ, ਜਾਂ ਫਿਰ ਮਿਲਦਾ ਹੀ ਨਹੀਂ ਹੈਗਾ।
ਹਾਂ। ਬਸ। ਹਾਂ।
ਉਹ ਕਹਿੰਦੇ ਸਪੈਸ਼ਲ ਅਰਲੀ ਮਾਰਨਿੰਗ ਜਾਣਾ ਪੈਣਾ, ਕਿਉਂਕਿ ਸਵੇਰੇ ਸਵੇਰੇ ਚੱਕ ਲੈ ਜਾਂਦੇ ਆਪਣੇ ਪੰਜਾਬੀ, ਤੈਨੂੰ ਪਤਾ ਸਾਗ ਦੇ ਸ਼ੌਕੀਨ
ਹਾਂਜੀ, ਇਹ ਤਾਂ ਹੈ।
ਇਹ ਨਹੀਂ।
ਹਾਂ।
ਰਾਧਾ ਸਵੀਟ, ਰਾਧਾ ਸਵੀਟ ਇੱਧਰ ਵੀ ਆ।
ਹਾਂਜੀ, ਸਾਰੀਆਂ ਦੋ ਦੋ ਬ੍ਰਾਂਚ ਹੈਗੀਆਂ ਨੇ ਨਾ।
ਹਾਂ, ਆ ਮਿਲਨ ਵਾਲਿਆਂ ਦੀ ਮਿਲਨ ਸਵੀਟ।
ਹੂੰ। ਪਹਿਲਾਂ ਆਪਾਂ ਸਾਰੇ ਨੂੰ ਪਹਿਲਾਂ ਇਹਨਾਂ ਦੇ ਲੈ ਕੇ ਜਾਂਦੇ ਹੁੰਦੇ ਸੀ ਜਲੇਬੀ।
ਜਲੇਬੀਆਂ ਪਈਆਂ ਤਾਜ਼ੀਆਂ ਕੱਢ ਕੇ ਰੱਖੀਆਂ ਹੋਈਆਂ।
ਹੂੰ। ਗਜਰੇਲਾ ਵੀ ਪਿਆ।
ਲਈ ਆ ਗਿਆ ਸਾਡੇ ਇੱਥੇ ਦਾ ਸਿਨੇਮਾ, ਪਿਕਾਡਲੀ ਸਿਨੇਮਾ ਆ ਗਿਆ। ਪਿਕਾਡਲੀ ਸਿਨੇਮਾ 'ਚ ਫਿਲਮ ਲੱਗੀ ਆ ਧੁਰੰਦਰ, ਹੋਰ ਕਿਹੜੀ ਲੱਗੀ ਵੀ ਆ? ਸ਼ੋਲੇ ਦਾ ਵੀ ਪੋਸਟਰ ਲੱਗਿਆ ਵਾ ਅੰਦਰ। ਆ ਦੇਖੋ, ਕਿਹੜਾ ਇੰਡੀਆ 'ਚ ਪੋਸਟਰ ਲੱਗੇ ਹੋਏ ਹੁੰਦੇ ਆ, ਉੱਦਾਂ ਲੱਗੇ ਹੋਏ। ਧੁਰੰਦਰ ਫਿਲਮ ਲੱਗੀ ਵੀ ਆ।
ਹਾਂ।
ਹੈਗਾ ਇੰਡੀਆ ਹੀ ਲੱਗਦਾ ਉਰੇ ਤੇ ਆ ਕੇ, ਕਿ ਨਹੀਂ?
ਹਾਂਜੀ।
ਮੈਂ ਕਿਹਾ ਉਰੇ ਆ ਕੇ ਤਾਂ ਇੰਡੀਆ ਹੀ ਲੱਗਦਾ।
ਹਾਂ।
ਸਿਨੇਮਾ ਆ ਗਿਆ। ਘਰਾਂ ਪਿੰਨੀਆਂ ਬਣੀਆਂ ਪਈਆਂ, ਤੈਨੂੰ ਕਿਆ ਚਾਹੀਦਾ ਹੁਣ?
ਹੂੰ। ਨਹੀਂ, ਪਿੰਨੀਆਂ ਤੇ ਬਰਫੀ ਦੇ ਵਿੱਚ ਫਰਕ ਹੀ ਨਹੀਂ ਹੁੰਦਾ। ਇੱਕ ਖੋਏ ਦੀਆਂ ਪਿੰਨੀਆਂ ਹੁੰਦੀਆਂ ਨੇ, ਇੱਕ ਖੋਏ ਦੀ ਬਰਫੀ ਹੁੰਦੀ ਹੈ।
ਤੂੰ ਕਹਿੰਦੀ ਮੈਂ ਖੋਏ ਦੀ ਪਿੰਨੀਆਂ ਲੈਣੀਆਂ ਹੁਣ ਇੱਥੇ ਦੇ ਨਾ, ਸੱਚ ਖੋਏ ਦੀ ਬਰਫੀ ਲੈਣੀ ਆ।
ਨਹੀਂ, ਮੈਂ ਤਾਂ ਖੋਏ ਦੀ ਬਰਫੀ ਲੈਣੀ ਆ।
ਘਰਾਂ ਖੋਏ ਦੀਆਂ ਪਿੰਨੀਆਂ ਬਣੀਆਂ ਪਈਆਂ ਹਨਾ,
ਹਾਂ, ਫਿਰ ਫਰਕ ਤਾਂ ਹੈਗਾ ਹੀ ਆ। ਉਹ ਗੋਲ ਨੇ, ਉਹ ਚੌਰਸ ਆ।
ਹੈ ਤਾਂ ਖੋਇਆ ਹੀ ਆਟਾ।
ਪਿਆ ਹੋਵੇ ਉਹਦੇ 'ਚ ਆਟਾ ਪਾਇਆ ਹੋਇਆ, ਉਹ 'ਚ ਆਟਾ ਨਹੀਂ ਪਾਇਆ ਹੋਇਆ।
ਫਿਰ ਇਹਦੇ ਚ ਕਿਉਂ ਨਹੀਂ ਆਟਾ ਪਾਉਂਦਾ? ਆਟਾ ਵੀ ਮਰੀ ਜਾਂਦੀ ਆ।
ਇਹ ਪਿਓਰ ਖੋਏ ਦੀ ਹੋਈ ਆ। ਹਾਂ।
ਤੇਰੀ ਜਿਹੜੀ ਛੁੱਟੀਆਂ ਵਧੀਆ ਚਾਰ, ਉਹ ਤਾਂ ਨਹੀਂ ਵਧੀਆ ਵੀ ਤੂੰ ਘਰਾਂ ਜਾ ਕੇ ਰਹਿ ਕੇ, ਘਰਾਂ ਬੈਠ ਕੇ ਫਿਰ ਤੂੰ ਖੋਇਆ ਖਾਈ ਜਾਵੇਂ।
ਨਹੀਂ, ਮੈਂ ਕਿਹਾ ਲੈ ਚੱਲਦੇ।
ਤੁਰ ਪਾ ਸਿੱਧੀ ਹੋ ਕੇ, ਕੋਈ ਮਠਿਆਈ ਨਹੀਂ ਲੈਣੀ ਜਦ ਤੱਕ ਘਰ ਦੀਆਂ ਨਹੀਂ ਖਤਮ ਹੁੰਦੀਆਂ ਨਾ, ਹਜੇ ਹੋਰ ਬਣਾਉਣੀ ਆ ਕੋਈ ਕਹਿੰਦੀ ਬੇਸਣ ਬਣਾਉਣਾ ਹੁਣ।
ਉਹ ਤਾਂ ਮੈਂ ਬਣਾ ਲੈਣਾ, ਕਿਹੜਾ ਦੱਸਣਾ ਵਾ।
ਤੂੰ ਬਾਈ ਆ ਦੇਖ ਲੈ ਗੋਰੀ ਕਿੰਨੀ ਫਿੱਟ ਆ।
ਹਾਂ। ਹੂੰ।
ਨਾਰੀਅਲ ਪਾਣੀ, ਗੰਨੇ ਰੱਖੇ ਬਾਈ। ਇੱਥੇ ਹੁੰਦਾ ਸੀਗਾ ਪਹਿਲਾਂ ਉਹ ਡੋਨਰ ਕਬਾਬ ਜਿੱਥੇ ਤੇ ਲੈ ਕੇ ਜਾਂਦੇ ਹੁੰਦੇ ਸੀ, ਉਹ ਇੱਥੇ ਦਾ ਚੇਂਜ ਹੋ ਗਿਆ।
ਓ। ਹਾਂ।
ਉਹਦਾ ਫਰੈਸ਼ ਜੂਸ ਜਿਹੜਾ ਮਰਜ਼ੀ ਪੀਓ ਕਹਿੰਦੇ।
ਹਾਂ, ਸਵੀਟ ਕੋਰਨ ਵੀ ਆ।
ਸਵੀਟ ਕੋਰਨ ਲੈ ਲਓ, ਗੰਦਾ ਨਾਲ ਇੱਥੇ ਮਿਲ ਜੂ ਹੁਣ ਤੈਨੂੰ ਸਾਗ।
ਹਾਂ। ਦੇਖਦੇ ਆ।
ਹਾਂ,
ਦੇਖਦੇ ਆ। ਮਿਲਣਾ ਤਾਂ ਚਾਹੀਦਾ।
ਵਾਲ ਤੇਰੇ ਖਰਾਬ ਹੋ ਗਏ ਪਰ ਸ਼ੌਲ ਤਾਰ ਲਿਆ ਤੂੰ। ਚੱਲ ਕੋਈ ਨਹੀਂ, ਹੋ ਜਾਣ ਦੇ। ਲੈ ਵੀ ਆਹ ਬੜੀ ਮਾਰਕੀਟ ਆ, ਇਹਦੇ ਵਿੱਚ ਹੋ ਸਕਦਾ ਵੀ ਹੋਵੇ, ਹੋ ਸਕਦਾ, ਕਹਿ ਨਹੀਂ ਸਕਦੇ ਪੱਕਾ ਕਿ ਨਹੀਂ।
ਹਾਂਜੀ।
ਇਹ ਤਾਂ ਬਹੁਤ, ਇਹਦੇ 'ਚ ਸਬਜ਼ੀ ਬਹੁਤ ਹੁੰਦੀ ਹੈ ਕਿ ਨਹੀਂ।
ਪਰ ਆਪਾਂ ਲੇਟ ਆ, ਮਿਲ ਵੀ ਸਕਦਾ, ਮਿਲ ਵੀ ਸਕਦਾ।
ਸਵੇਰੇ ਸਵੇਰੇ ਹੁੰਦਾ ਯਾਰ, ਸਵੇਰੇ ਸਵੇਰੇ ਤਾਂ ਇੱਥੇ ਸਾਰਾ ਕੁਝ ਮਿਲ ਜਾਂਦਾ, ਸ਼ਾਮ ਨੂੰ ਕਹਿ ਨਹੀਂ ਸਕਦਾ।
ਹਾਂ।
ਬਾਕੀ ਭਾਜੀ ਸਬਜ਼ੀਆਂ ਸਬਜ਼ੀਆਂ ਪਈਆਂ, ਮੂਲੀ ਮਾਲੀਆਂ ਪਈਆਂ, ਮੂਲੀਆਂ ਸ਼ਲਗਮ ਵੀ ਪਏ ਆ, ਸ਼ਲਗਮ ਮੂਲੀਆਂ ਤਾਂ ਲੈ ਗਈ ਇਹ ਤਾਂ।
ਗੋਭੀ ਕਿੰਨੀ ਪਈ ਹੈ? ਹੂੰ। ਹੂੰ।
ਆਦੇ ਪਿਆ ਸਾਗ, 99 ਪੈਸੇ ਦੀ ਇੰਨੀ ਕੁ?
ਹਾਂ।
ਮਾਈ ਗੋਡ।
ਹਾਂ, ਬੈਗ ਦਿਓ ਲਿਆ ਕੇ।
ਬੈਗ ਤਾਂ ਲੈ ਲਾ, ਪਾਉਂਡ ਦਾ ਇੰਨਾ ਕੁ?
ਹਾਂ।
ਇਹ ਤਾਂ 10 ਪਾਉਂਡ ਚ ਬਣੂਗਾ ਫਿਰ।
ਨਹੀਂ, ਥੋੜਾ ਜਿਹਾ ਹੀ ਲੈਣਾ ਵਾ। ਤੁਸੀਂ ਕਿਹਾ ਮੈਂ ਤਾਂ।
ਪਾਲਕ ਪੂਲਕ ਵੀ ਪੈਣੀ ਆ ਕਿ ਨਹੀਂ?
ਹਾਂ। ਹਾਂ, ਕਿੰਨੇ ਦਾ ਲਿਖਿਆ ਹੋਇਆ?
99 ਪੀਨ।
ਹਾਂ। ਦੇਖੀ, ਉਹੀ ਖੇਡਾਂ ਹੀ ਕਰੀਆਂ ਹੋਈਆਂ ਨੇ।
ਹਾਂ,
ਫਿਰ ਹੁਣ ਲੈ ਆਹ ਸਾਗ ਆ।
ਉਹੀ ਤਾਂ ਹੈ। ਇਹ ਹੈ ਕਿ ਇਹਨੂੰ ਤਾਂ ਖੇਲਾਂ ਹੀ ਕਰੀਆਂ ਵੀ ਆ ਇਹ।
ਫਿਰ ਰਹਿਣ ਦਾ।
ਦੇਖ ਲਾ, ਮੈਨੂੰ ਪਤਾ ਕਿ ਇਹਨਾਂ ਤਾਂ ਉੱਥੇ ਤੇ ਲਿਆ ਕੇ ਫਾਇਦਾ ਫਿਰ
ਪਾਲਕ।
ਕਿ ਨਹੀਂ?
ਪਾਲਕ ਪਾਲਕ, ਮੇਥੇ ਪਾਲਕ।
ਦੇਖ ਲਾ, I don't ਨਹੀਂ ਆ ਉਹੀ ਤਾਂ ਮੋਟਾ ਤਾਂ ਇਦਾਂ ਹੀ ਆ।
ਚੱਲ ਫਿਰ ਦੇਖੂੰਗੀ, ਥੋੜਾ ਮੋਟਾ ਤਾਂ ਹੋਣਾ ਚਾਹੀਦਾ।
ਹਲਕੀ ਹਲਕੀ ਤਾਂ ਹੈ ਡੰਡਲ ਜੀ ਇਹਦੀ, ਕਿ ਨਹੀਂ?
ਨਹੀਂ, ਆਹ ਵੀ ਥੋੜਾ ਹੈਵੀ ਤਾਂ ਹੋਣਾ ਚਾਹੀਦਾ।
ਨਾ ਆਹ ਹੈ, ਹਾਂ, ਇਹਦੀ ਪੰਜ ਪੰਜ ਤਾਂ ਪੰਜ ਆ, 10 10 ਆ ਲੈ, ਇੰਨੀ ਇੰਨੀ ਇੱਕ ਪੌਂਡ ਪੌਂਡ ਨੂੰ ਲਾਇਆ ਵਾ ਇੰਨਾ ਕੁ ਲੱਗਦਾ
ਹਾਂ। ਹੂੰ ਹੂੰ। ਚਲ।
ਕਿ ਨਹੀਂ? 10 ਗੁੱਟੀਆਂ ਹੋਣਗੀਆਂ ਉਹੋ ਜਿਹੀਆਂ, ਉਹਦੇ ਵਿੱਚ ਫਿਰ ਅਲੱਗ ਸਮਾਨ ਹੋਰ ਪਊਗਾ, ਪਾਲਕ, ਤਾਂ ਕਿਤੇ ਜਾ ਕੇ ਸਾਗ ਬਣਨਾ।
ਹਾਂਜੀ। ਹੂੰ।
ਤਾਂ 20 ਪਾਉਂਡ ਦੇ ਵਿੱਚ ਤਾਂ ਸਾਗ ਬਣਾਉਂਗੀ ਤੂੰ।
ਗਾਜਰਾਂ ਲੈ ਲੈਂਦੇ ਹਾਂ।
ਆਹ ਲੈ ਲਾ, ਗਾਜਰ ਲੈ ਲਾ,
ਸਬਜ਼ੀ ਬਣਾਉਣੀ। ਬੈਗ ਹੈਗਾ ਇੱਥੇ ਕਿਤੇ ਕਿਸੇ ਦਾ?
ਚੱਕ ਲਾ।
ਖੁਸ਼ੀ ਵਾਲਿਆਂ ਦੀ ਆ।
ਉਸੀ ਵਾਲੇ ਤਾਂ ਹੈਗੀ ਆ ਇਹ,
ਹੂੰ, ਪਰ ਜੜਾ ਕਿਸੇ ਚੀਜ਼ ਦੀ।
ਮੈਨੂੰ ਤਾਂ ਮੂਲੀਆਂ ਹੀ ਲੱਗਦੀਆਂ, ਬਾਕੀ ਪਤਾ ਨਹੀਂ।
ਨਹੀਂ, ਮੂਲੀ ਨਹੀਂ ਗੀ ਜੀ, ਇਹ ਮੂਲੀ ਨਹੀਂ।
ਹਾਂ, ਕੰਦ ਲੂਜ਼ ਆ ਇਹ, ਕੰਦ ਕੰਦ ਜਿਮੀ ਕੰਦ ਦੀਆਂ ਜੜ੍ਹਾਂ ਤਾਂ ਨਹੀਂ ਉਹ ਪਾ ਤਾਂ ਲੈ ਚਾਰ, ਸਬਜ਼ੀ ਬਣ ਜਾਣੀ।
ਜੀ ਬਹੁਤ ਸਬਜ਼ੀ ਬਣ ਜਾਣੀ, ਆਪਾਂ ਦੋਨੇ ਹੀ ਆ। ਹਾਂ, ਮਟਰ ਵੀ ਪੈਣੇ ਆ।
ਆਪਾਂ ਦੋਵੇਂ ਆ ਜਾਣੇ। ਚਲੋ ਚਲੋ ਚਲੋ, ਮਟਰ ਗਾਜਰਾਂ
ਹਾਂ।
ਆ ਜਿਮੀ ਕੰਦ
ਉਹੀ ਲੱਗਦਾ ਹਨਾ।
ਉਹੀ ਆ।
ਹਾਂ।
ਇਹ ਪਤਾ ਨਹੀਂ ਕਿਆ ਬਈ ਆਈਟਮ ਕਿਆ, ਪਤਾ ਨਹੀਂ ਹੈ,
ਸਾਬਤ ਮੂੰਗੀ ਲੱਗਦੀ ਆ। ਸਾਬਤ ਮੂੰਗੀ।
ਪਤਾ ਨਹੀਂ।
ਹਾਂ, ਫਲਾਵਰ ਵੀ ਆਉਣ ਲੱਗ ਗਏ।
ਬਲੈਕ ਔਬਰਜਿਨ ਬਲੈਕ ਹੈ, ਫਲਾਵਰ ਗੇਂਦਾ।
ਫਲਾਵਰ ਵੀ ਆਉਂਦੇ ਆ। ਹਾਂ, ਉਹ ਪਾਨ ਦੇ ਪੱਤੇ।
ਪਾਨ ਦੇ ਪੱਤੇ ਵੀ ਆਉਂਦੇ ਆ ਇਹਨਾਂ ਦੇ, ਪਾਨ ਦੇ ਪੱਤਾ।
ਹੂੰ।
ਇਹਨਾਂ ਦੀ ਕੁਆਲਿਟੀ ਨਹੀਂ ਮੈਨੂੰ ਵਧੀਆ ਲੱਗਦੀ, ਵੈਰਾਈਟੀ ਬਹੁਤ ਹੁੰਦੀ ਹੈ ਇਹਨਾਂ ਪਰ, ਸਮਾਨ ਇਹਦੇ ਬਹੁਤ ਹੁੰਦਾ ਇਹਨਾਂ ਪਰ ਹਰ ਤਰ੍ਹਾਂ ਦਾ, ਪਰ ਉਹ ਨਹੀਂ ਹੁੰਦਾ ਕਹਿਣਾ ਵੀ ਬਹੁਤ ਵਧੀਆ ਸਮਾਨ ਨਹੀਂ ਕਹਿ ਸਕਦੇ ਵੀ ਹੁੰਦਾ ਇਹਨਾਂ ਕੋਲ।
ਹਾਂ। ਹਾਂ।
5 ਪਾਉਂਡ ਦੀ 1.5 ਕਿੱਲੋ ਲੈ ਲੈ, ਤੂੰ ਤਾਂ ਖਾਣੀ ਆ।
ਹੂੰ।
ਲੋਹੜੀ ਨੂੰ ਤਾਂ ਹੋਰ ਆ ਜਾਣਗੀਆਂ, ਲੋਹੜੀ ਤਾਂ ਕੋਈ ਗੱਲ ਨਹੀਂ, ਲੋਹੜੀ ਨੂੰ ਤਾਂ ਹੋਰ ਸਮਾਨ ਆ ਜਾਊਗਾ। ਦਾਲਾਂ ਦੂਲਾਂ ਇਹਨਾਂ ਪਰ ਥੋਕ ਜੇ ਪਈਆਂ ਹੁੰਦੀਆਂ ਇਹਨਾਂ ਕੋਲ ਤਾਂ।
ਹੂੰ।
ਹੁਣ ਕੀ ਲੈਣਾ ਮਹਾਰਾਜ?
ਆਟਾ ਲੈਣਾ।
ਹੁਣ ਅਸੀਂ ਲੈਣਾ ਜੀ ਆਟਾ। ਚੱਕ ਫਿਰ ਆਟਾ, ਆਸ਼ੀਰਵਾਦ ਕਿਹੜਾ ਕੁ ਲੈਣਾ?
ਜੀ।
ਚੱਕੀ ਆਟਾ ਆਸ਼ੀਰਵਾਦ, ਮਲਟੀਗ੍ਰੇਨ ਚੱਕੀ ਆਟਾ।
ਬਸ ਆਹੀ ਪਏ ਆ ਆਟਾ ਵਾਲੇ।
ਕਿਹੜਾ ਲਿਆ?
ਚੱਕੀ ਆਟਾ।
ਚੱਕੀ ਆਟਾ ਖਾਓ, ਮੈਨੂੰ ਪਹਿਲੇ ਪਤਾ ਚੱਕੀ ਆਟਾ ਠੀਕ।
ਹੂੰ
ਮਲਟੀਗ੍ਰੇਨ ਦਾ ਕੋਈ ਫਾਇਦਾ ਨਹੀਂ। ਮਲਟੀਗ੍ਰੇਨ ਨਾਲ ਤਾਂ ਨਾ ਜਿਹੜੀ ਚੀਜ਼ ਤੁਸੀਂ ਖਾਣਾ ਚਾਹੁੰਦੇ ਆ, ਗਵਾਰ ਬਾਜਰਾ ਜਿਹੜਾ ਖਾਣਾ ਚਾਹੁੰਦੇ ਉਹ ਅਲੱਗ ਲੈ ਕੇ ਨਾ ਆਟਾ, ਉਹ ਅਲੱਗ ਖਾਓ, ਮਿਕਸ ਨਾ ਲੈ ਕੇ ਵੀ ਕਦੇ ਵੀ ਖਾਓ।
ਹੂੰ ਹੂੰ ਹਾਂ।
ਆਟਿਆਂ ਦੀ ਕਿਹੜੇ ਇੱਕ ਵੈਰਾਈਟੀ ਆ, ਪਤਾ ਨਹੀਂ 25 ਤਰ੍ਹਾਂ ਦੀ ਤਾਂ ਵੈਰਾਈਟੀ ਪਈ ਆ ਆਟਿਆਂ ਦੀ, ਕਿਹੜੇ ਕਿਆ ਲਵੇ ਬੰਦਾ ਕਿਆ ਨਾ ਲਵੇ, ਆਹ ਕਨਫਿਊਜ਼ ਹੋ ਜਾਂਦਾ ਬੰਦਾ।
ਹੂੰ ਹੂੰ, ਸਹੀ ਗੱਲ ਆ। ਹੂੰ।
ਸਹੇਲੀਆਂ ਦੇ ਕਹੇ ਤੇ ਨਹੀਂ ਆਟਾ ਲਈਦਾ, ਆਟਾ ਲਈਦਾ ਜਿਹੜਾ ਆਪਾਂ ਨੂੰ ਪਸੰਦ ਆਵੇ।
ਨਹੀਂ, ਉਹ ਪਾਪਾ ਨਹੀਂ, ਉਹ ਨਾ ਆਹ ਵਰਤਦੀਆਂ ਨੇ।
ਹਾਂ ਹਾਂ, ਐਲੀਫੈਂਟ।
ਹਾਂ, ਇਹ ਬਹੁਤ ਉਹ ਹੁੰਦਾ, ਪਰ ਉਹ ਐਨ ਗਰਮ ਪਾਣੀ ਨਾਲ ਗੁੰਨਦੇ ਨੇ, ਇੰਨੀ ਸੌਫਟ ਰੋਟੀ ਰਹਿੰਦੀ ਆ, ਸਵੇਰੇ ਵੀ ਉਹੋ ਜਿਹੀ ਪਈ ਹੁੰਦੀ ਆ, ਉਹ ਗੱਲ ਦੱਸਦੀ ਆ।
ਹੂੰ, ਅੱਛਾ ਅੱਛਾ ਅੱਛਾ, ਇਹ ਗੱਲ ਆ। ਆਹ ਗਾਜਰਾਂ ਗਜਰੇਲੇ ਵਾਲੀਆਂ ਬਿਲਕੁਲ ਲਾਲ।
ਹੂੰ। ਆਹ ਰੱਖ ਦੇ ਤੇ।
5 ਕਿਲੋ ਆਟਾ ਦਸਾਂ ਪਾਉਂਡਾਂ ਦਾ
ਹੂੰ। ਘਰ।
ਹੈ। ਕਾਰ ਕਿੰਨੇ ਲਾਤੇ?
18 ਹਾਂ।
18। ਬਾਏ। ਭਾਈ ਅਸੀਂ ਮਿਸ ਕਰਤਾ Saag, ਕਿਉਂ ਮਿਸ ਕਰਤਾ? ਇੰਨੀ ਇੰਨੀ ਕੁ ਉਹ ਸੀਗੀ ਗੁੱਛੀ, ਉਹ ਗੁੱਛੀ ਦੇ ਵਿੱਚ ਮੈਂ ਕਹਿੰਦਾ ਕਿੰਨਾ ਕੁ ਹੋਣਾ, 200 ਗ੍ਰਾਮ ਵੀ ਨਹੀਂ ਹੋਣਾ।
ਹਾਂ, ਸਹੀ ਗੱਲ ਹੈ। ਚੱਲ ਹੈ ਵੀ ਹੁੰਦੀ ਭਾਵੇਂ ਥੋੜਾ ਮਹਿੰਗਾ ਵੀ ਹੁੰਦਾ, ਪਰ Saag ਹੁੰਦਾ ਤਾਂ ਸਹੀ ਹੈ ਇਹਨਾਂ ਵਿੱਚ।
Saag ਤਾਂ ਹੁੰਦਾ ਉਹ ਜੀ ਤਾਂ 10 ਲੱਗ ਜਾਣੀ ਤੇ ਇਹੋ ਜਿਹੀਆਂ ਗੁੱਛੀਆਂ ਹਨਾ, ਘੱਟੋ ਘੱਟ 10
Saag ਤਾਂ ਸਾਨੂੰ ਵੀ ਪਤਾ ਵੀ ਮਹਿੰਗਾ ਹੀ ਆ। ਹਾਂ। ਨਹੀਂ, ਮੈਨੂੰ ਲੱਗਦਾ ਤਿੰਨ ਗੁੱਛੀਆਂ ਬਹੁਤ ਸੀ, ਉਹ ਤਾਂ ਮੈਨੂੰ ਲੱਗ ਘੱਟੋ ਘੱਟ 6-7 ਚਾਹੀਦੀਆਂ ਸੀ।
7 ਗੁੱਛੀਆਂ। ਫਿਰ ਉਹਦੇ ਬਾਅਦ ਆਪਾਂ ਨੂੰ ਹੋਰ ਵੀ ਤਾਂ ਕੁਛ ਪਾਉਂਦੇ, ਪਾਲਕ ਪੂਲਕ ਮੇਥੇ।
ਮੇਥੇ, ਪਾਲਕ।
ਹੁਣ ਇਹ 'ਚ ਬਣਨਾ।
ਹਾਂਜੀ।
Vijay Munisha Malra ਦੇਖ ਲੈ ਇਹ 'ਚ ਭਾਂਡੇ, ਜਿਹੜਾ ਭਾਂਡਾ ਚਾਹੀਦਾ ਇਹਦੇ ਵਿੱਚ ਤੈਨੂੰ ਹਰ ਇੱਕ ਭਾਂਡਾ ਮਿਲ ਜੂਗਾ, ਉਹ ਵੀ ਥੋਕ 'ਚ ਚੱਕ ਜਿਹੜਾ ਮੱਕਣਾ।
ਹਾਂ।
ਪਰ ਆਪਾਂ ਨੂੰ ਫਰਾਈ ਪੈਨ ਬੜਾ ਚਾਹੀਦਾ ਯਾਰ, ਜੇ ਫਰਾਈ ਪੈਨ ਬੜਾ ਮਿਲੇ ਤਾਂ ਫਾਇਦਾ।
ਹਾਂ, ਉਹਨਾਂ ਵਰਗੀ ਹੋਈ ਆ। ਐਡੀ ਚਾਹੀਦੀ ਆ ਹਨਾ।
ਤੇ ਸਿਲਵਰ ਦੀ ਆ ਹਨਾ, ਸਿਲਵਰ ਦੀ ਨਹੀਂ ਚਾਹੀਦੀ ਕੜਾਹੀ, ਲੋਹੇ ਦੀ ਚਾਹੀਦੀ।
ਹਾਂ,
ਇਹਦਾ ਕਿਆ ਫਾਇਦਾ, ਸਿਲਵਰ ਤਾਂ ਕੈਂਸਰ ਦਾ ਘਰ ਆ, ਹੈ ਤਾਂ ਬੜੀ ਕੈਂਸਰ ਦਾ ਘਰ ਆ ਇਹ। ਆਹ ਦੇਖ, ਆਹ ਪਿਆ ਕੜਾਹਾ ਸਿੰਘ, ਇਹ ਅਸਲੀ ਕੜਾਹੀਆਂ ਜਿਹਨੂੰ ਤੂੰ ਕੜਾਹੀਆਂ ਕਹਿੰਦੀ ਆ।
ਫੇਰ ਨੀ ਗਾ ਕੋਈ। ਇਹ ਲੈ ਲਓ ਫਿਰ।
ਦੇਖ ਕਿੱਡੀ ਕੜਾਹੀ ਆ, ਛੋਟੀ ਤੇ ਛੋਟੀ, ਬੜੀ ਤੇ ਬੜੀ, ਹਰ ਤਰ੍ਹਾਂ ਦੀ ਕੜਾਹੀ ਪਈ ਹੈ।
ਹੂੰ ਹੂੰ।
ਇਹੋ ਜਿਹੀ ਕੜਾਹੀ ਦੇ ਵਿੱਚ ਬਣਾ। ਆ ਦੇਖ, ਜਿਹੜਾ ਤੂੰ ਕਹਿੰਦੀ ਉਹ ਬਣਾਉਣਾ ਕਿਹੜਾ ਪੰਜੀਰੀ ਜੀ ਬਣਾਈ ਤੀ, ਉਹੋ ਜਿਹੇ ਵਾਸਤੇ ਇਹੋ ਜਿਹੀ ਠੀਕ ਹੈ।
ਕੀ? ਹਾਂ,
ਇਹ ਜਲੇਬੀਆਂ ਵਾਲੀ ਹੈ, ਕਿਹੜੀ ਵਾਲੀ ਹੈ?
ਸਹੀ ਗੱਲ। ਜਲੇਬੀਆਂ ਵਾਲੀਆਂ ਤਾਂ ਆਹ ਨੇ।
ਜਲੇਬੀ, ਹਾਂ, ਉਹ ਜਿਹੀ ਚ ਵੀ ਬਣ ਸਕਦੀ ਆ।
ਹਾਂ। ਹੂੰ।
ਇਹ ਆ ਦੇਖ ਇਹੋ ਜਿਹੀ ਹੈ ਨਾ, ਹਾਂ ਆ 23 ਪਾਉਂਡ ਦੀ, ਇਹੋ ਜਿਹੀ ਚ ਪਿੰਨੀਆਂ ਪੁੰਨੀਆਂ ਬਣਾਉਣ ਨੂੰ ਆ ਵਧੀਆ।
ਇਹ ਸਭ। ਹਾਂ,
24 ਪਾਉਂਡਾਂ ਦੀ ਹੈ, 23 23.5 ਪਾਉਂਡ ਦੀ।
ਪਰ ਇਹ ਫਿਰ ਮੈਨੂੰ ਲੱਗਦਾ ਕਿ ਉਹ ਤੇ ਰੱਖ ਹੋਊਗੀ।
ਕਾਹਦੇ ਗੈਸ ਤੇ?
ਨਹੀਂ, ਆਪਣੇ ਵਾਲੇ ਗੈਸ ਤੇ ਨਹੀਂ ਰੱਖ ਹੋਣੀ, ਕਿਹੜੀ ਉਹ ਦੂਈ।
ਨਹੀਂ, ਦੂਆ ਗੈਸ, ਦੂਆ ਗੈਸ ਵੀ ਪਾਏ ਆ ਉਰੇ।
ਹਾਂ। ਹਾਂ, ਲੈ ਉਹ ਚ ਗੁਰਦੁਆਰੇ।
ਰੋਟੀਆਂ ਵਗੈਰਾ ਰੱਖਣ ਨੂੰ।
ਹਾਂ।
ਹਾਂ, ਕਿੰਨਾ ਬੜਾ ਹੈ ਨਾ ਗਰਮ ਰੱਖਣ ਨੂੰ ਸਮਾਨ।
ਹਾਂ।
ਇਹ ਨਾਈਸ। ਇਹਦੇ ਵਿੱਚ ਤੈਨੂੰ ਮਿਲ ਸਕਦੇ ਭਾਂਡੇ ਜਿਹੜੇ ਤੂੰ ਚਾਹੁੰਦੀ ਹੈ ਸ਼ਾਇਦ, I think so.
ਕਿਉਂਕਿ ਇਹਦੇ 'ਚ ਵੈਰਾਈਟੀ ਥੋੜ੍ਹੀ ਜ਼ਿਆਦਾ ਉਹਦੇ ਨਾਲੋਂ। ਜਿਹੜੀ ਉਹ ਸ਼ੋਪ ਛੋਟੀ ਸੀ ਨਾ ਜਿਹੜੀ ਆਪਾਂ ਗਏ ਤੇ, ਉਹ ਤਾਂ ਕੁਛ ਵੀ ਨਹੀਂ ਤਾਂ, ਇਹਦੇ 'ਚ ਫਿਰ ਵੀ ਵੈਰਾਈਟੀ ਹੈਗੀ ਆ।
ਹੂੰ ਹੂੰ। ਹੁਣ ਤਿੰਨੇ ਲੈ ਲਵਾਂ?
ਮੇਰੇ ਵਾਸਤੇ ਤਾਂ ਆਹ ਲੈ ਲਾ ਉਹਨਾਂ ਦੇ, ਹਨਾ।
ਇੱਕ ਲੈ ਲੈਂਦੇ ਹਾਂ ਹਜੇ। ਹਾਂ
ਨਹੀਂ ਗੱਲ ਆ, ਇਹਦੇ ਇੱਕ ਪਾਸੇ ਦੇਖ ਚਿਕਨ ਚੁਕਨ ਰੱਖੋਗੇ ਫਰਾਈ, ਇੱਕ ਪਾਸੇ ਉਹ ਰੱਖੋਗੇ, ਕੈਚਅਪ ਪਾ ਹੋਗੀ ਇਹਦੇ 'ਚ, ਹਲਕਾ ਜਿਹਾ ਪਿਆਜ਼ ਪੂਜ ਪਾ ਹੋਗੇ, ਜਿਹੜਾ ਸ਼ਾਮ ਨੂੰ ਸਨੈਕਸ ਖਾਣ ਵਾਸਤੇ ਕਿ ਨਹੀਂ।
ਹਾਂ। ਹੂੰ। ਹਾਂਜੀ।
ਤਿੰਨ, ਜੇ ਤਿੰਨ ਲੈਣੀ ਆ ਤਾਂ 449 ਦੀ ਆ, ਤਿੰਨੇ ਲੈ ਲਾ ਭਾਵੇਂ, ਬਾਕੀ ਤੇਰੀ ਇੱਛਾ।
ਹਾਂ,
ਜੇ ਡੋਰੀਆਂ ਪਈਆਂ, ਇਹ ਡੋਰੀ ਜ਼ਿਆਦਾ ਛੋਟੀ ਨਹੀਂ ਹੈਗੀ
ਬਸ ਚਾਹ ਨੂੰ ਉਹ ਕਰਨ ਨੂੰ ਹਨਾ।
ਫੇਰ ਵੀ ਯਾਰ।
ਨਹੀਂ, ਬੜੀਆਂ ਵੀ ਪਈਆਂ ਨੇ ਇਹਦੇ।
ਹਾਂ ਇਹ ਜ਼ਿਆਦਾ ਬੜੀ ਆ।
ਅਰੇ, ਇਹ ਜ਼ਿਆਦਾ ਬੜੀ ਆ। ਡੰਡੀ ਬਹੁਤ ਲੰਬੀ ਆ।
ਦੇਖ ਲੈ ਤੂੰ ਅੱਗੇ ਵੀ ਇੱਕ ਵਾਰ ਦੇਖਦੀ ਤੀ ਇਹ ਰੋਟੀਆਂ ਬਣਾਉਣ ਵਾਸਤੇ,
ਹਨਾ, ਰੋਟੀ ਵੇਲਣ।
ਰੋਟੀਆਂ ਦੱਬਣ ਵਾਸਤੇ,
ਹੂੰ।
ਕਿਉਂਕਿ ਤੂੰ ਚੀਜ਼ਾਂ ਦੇਖ ਲੈਂਦੀ ਆ, ਬਾਅਦ ਵਿੱਚ ਰੱਖ ਦਿੰਦੀ ਆ। ਮੈਨੂੰ ਐ ਹੁੰਦਾ ਵੀ ਤੂੰ ਲੈ ਲਈ, ਮੈਂ ਤਾਂ ਹੀ ਤੈਨੂੰ ਕਿਹਾ ਅੱਜ ਫੇਰ ਰੱਖ ਦੀ ਤੇ ਮੈਨੂੰ ਪਤਾ ਨਾ, ਕਿਉਂਕਿ ਮੈਨੂੰ ਪਤਾ ਤੇਰੀ ਆਦਤ, ਪੰਜ ਵਾਰ ਤਾਂ ਪੁੱਛਣਾ ਮੈਂ ਲੈ ਲਵਾਂ ਲੈ ਲਵਾਂ, ਮੈਨੂੰ ਐ ਹੁੰਦਾ ਵੀ ਲੈ ਲਈ ਚੀਜ਼ ਰੱਖ, ਹੁਣ ਲੈ ਲਈ ਕਿ ਚੱਲ ਦੇਖ ਲੈਂਦੇ ਆ, ਹਜੇ ਕਾਊਂਟਰ ਤੇ ਪਹੁੰਚਣਾ।
ਆਹ ਲੈ ਲਈ। ਹੂੰ। ਹਾਂਜੀ।
ਇਹ ਨਾ ਇਹੋ ਜਿਹੇ ਕੰਮ ਕਰਦੀ ਆ ਇਹ ਮੇਰੇ ਕੋਲ ਕਿ ਮੈਂ ਆ ਵੀ ਲੈ ਲਿਆ। ਹੁਣ ਤੁਹਾਡੇ ਸਾਹਮਣੇ ਪਿੱਛੇ ਇਹਨੇ ਪਲੇਟਾਂ ਜਿਹੀਆਂ ਚੱਕੀਆਂ ਨੇ, ਉਹ ਰੱਖਦੀਆਂ, ਹੁਣ ਆ ਦੂਈਆਂ ਚੱਕ ਲਈਆਂ। ਹਜੇ ਕਾਊਂਟਰ ਤੱਕ ਜਾਂਦੇ ਹੋਏ ਪਤਾ ਨਹੀਂ ਕਿਆ ਹੋਣਾ।
ਉਹ ਬਸ ਏਦਾਂ ਤਾਂ ਨਹੀਂ ਕੁਛ ਹੈਗਾ। ਚੱਲੀਏ।
ਸ਼ੁਕਰ ਆ ਦੋ ਚੀਜ਼ਾਂ ਲੈ ਆਈ ਜਿਹੜੀ ਚੱਕੀਆਂ ਦੀਆਂ, ਮੈਨੂੰ ਲੱਗਦਾ ਨਹੀਂ ਤਾਂ। ਆਹ ਰੱਖ ਦੇ ਹੁਣ ਵਿੱਚੇ ਡਿੱਗੀ ਦੇ। ਅੱਜ ਦਾ ਦਿਨ ਤਾਂ ਆਪਣਾ ਖਰੀਦਦਾਰੀ ਭਰਿਆ ਹਨਾ, ਐਤਕੀ ਛੁੱਟੀ ਵਾਲੇ ਦਿਨ ਗਏ ਨਹੀਂ,
ਹਾਂਜੀ। ਹਾਂ, ਸਹੀ ਗੱਲ।
ਸ਼ਨੀ ਦੁਬਾਰਾ ਹੀ ਲੰਘ ਕੱਢਤਾ।
ਹੂੰ। ਇਹ ਤਾਂ ਸੰਡੇ ਨੂੰ ਮਿਲਦਾ ਵੀ ਨਹੀਂ ਕੁਛ ਹਨਾ, ਇੱਕ ਤਾਂ ਲੇਟ ਖੁੱਲਦੀ ਹੁੰਦੀ ਆ।
ਅੱਜ ਠੰਡ ਵੀ ਬਹੁਤ ਸੀ, ਨਿਕਲੇ ਨਹੀਂ ਹੋਇਆ।
ਹਾਂ
ਚੱਲ ਹੁਣ ਲੈ ਲੈ ਜਿਹੜਾ ਕੋਈ ਲੈਣਾ। ਸਮਾਨ ਵੀ ਤਕਰੀਬਨ ਖਾਲੀ ਜਿਹਾ ਹੀ ਪਿਆ, ਕੋਈ ਇੰਨਾ ਹੈ ਨਹੀਂ ਭਰਿਆ ਵਾ।
ਹਾਂ।
ਹੈਂ, ਖਾਨੇ ਜੇ ਖਾਲੀ ਹੋ ਪਏ ਆ, ਲੇਟ ਆਉਣ ਦਾ ਨੁਕਸਾਨ ਵੀ ਆ।
ਹਾਂਜੀ।
ਸੰਤਰੇ ਦਾ ਚੱਕ ਲੈ ਯਾਰ, ਵਿਟਾਮਿਨ ਸੀ ਹੁੰਦਾ ਕਹਿੰਦੇ ਸਰਦੀਆਂ 'ਚ ਖਾਣਾ ਚਾਹੀਦਾ, ਪਰ ਦੇਖ ਲਈ ਵਿੱਚ ਫਿੱਸਿਆ ਜਿਹਾ ਨਾ ਹੋਵੇ ਕੋਈ। ਲਓ ਜੀ ਲਓ, ਜੋ ਕੁਛ ਲੈਣਾ ਲੈ ਲਓ ਬਸ। ਕੇਸ਼ਵ ਕਹਿੰਦਾ ਓਲੀਵ ਆਇਲ ਪਹਿਲਾਂ ਉਹ ਚੱਕ, ਫਰਾਈ ਕਰਨੀ ਵਾਲਾ ਜਾਂ ਦੂਆ ਲਿਆ ਹੀ ਲਿਆ।
ਕਿਹੜਾ ਫਰਾਈ ਕਰਨੇ ਵਾਲਾ ਕਿਸ? ਫਰਾਈ ਵਾਲਾ ਲੈਣਾ ਉਹਨੇ। ਪਹਿਲਾਂ ਆਇਲ ਫਰਾਈ ਕਰਦਾ ਚਿਕਨ। ਆਹ ਪਿਆ
ਬ੍ਰੈਡ ਸ਼ਰੈਡ ਲਏਂਗੀ ਮੈਡਮ ਜੀ? ਕਿਹੜਾ ਬ੍ਰੈਡ? ਇਹ ਇਟਾਲੀਅਨ ਸਟਾਈਲ ਲੈਣਾ।
ਇਟਾਲੀਅਨ ਸਟਾਈਲ। ਪਰਮੇਸ਼ਰ।
ਬਹੁਤ ਬਹੁਤ ਸੋਚਦੀ ਆ ਬਈ, ਹਰ ਇੱਕ ਚੀਜ਼ ਲੈਣ ਲੱਗੇ ਘੰਟਾ ਲਾ ਦਿੰਦੀ ਆ, ਉਹਨੂੰ ਦੇਖੀ ਜਾਂਦੀ ਆ, ਰੱਖ ਦਿੰਦੀ ਆ, ਲੈ ਜਾਂਦੀ ਆ। ਆ ਦੇ।
ਜੇ ਮੈਨੂੰ ਕੋਈ ਚੀਜ਼ ਪਸੰਦ ਆਊ, ਮੈਂ ਤਾਂ ਹੀ ਲਵਾਂਗੀ।
ਨਹੀਂ, ਤੂੰ ਉਹਨੂੰ 10 ਵਾਰ ਦੇਖ ਕੇ ਜਿਹੜੀ ਤੈਨੂੰ ਪਤਾ ਹੀ ਆ ਵੀ ਆਹ ਵਿੱਚ ਫਲਾਣੀ ਚੀਜ਼ ਆ, ਚੱਕ ਲੈ ਇਹਨੂੰ ਰੱਖ ਲੈ ਬਸ।
12 ਜਨਵਰੀ ਤੱਕ ਔਰ 14 ਜਨਵਰੀ ਤੱਕ। ਨਹੀਂ, ਮੈਂ ਪਹਿਲਾਂ ਉਹਦੀ ਚੀਜ਼ਾਂ ਵੀ ਦੇਖਣੀਆਂ ਨੇ, ਡੇਟ ਕਿੰਨੀ ਤੱਕ ਆ। ਮੈਂ ਕਿਹਾ ਕਿਹੜੀਆਂ ਤੁਹਾਡੇ ਵਾਲੀਆਂ ਆਦਤਾਂ ਸੀ, ਉਹ ਸਾਰੀਆਂ ਮੇਰੇ 'ਚ ਹੀ ਆ ਗਈਆਂ।
ਹਾਂ ਹਾਂ, ਮੇਰੇ ਪਰ ਤਵਾ ਲਾ ਦੇ ਹੁਣ। ਮੇਰੇ ਵਾਲੀ ਕਿਹੜੀ ਆਦਤਾਂ ਦੀ ਮੇਰੇ 'ਚ, ਮੈਂ ਜਿਹੜੀ ਚੀਜ਼ ਚੱਕਣੀ ਚੱਕ ਲੈਂਦਾ ਤਾ। ਅੱਛਾ
ਨਹੀਂ, ਤੁਸੀਂ ਪਹਿਲਾਂ, ਮੈਂ ਕਹਿੰਦੀ ਸੀ ਜੀ ਰੱਖ ਲਓ, ਤੁਸੀਂ ਕਹਿੰਦੇ ਸੀ ਨਹੀਂ, ਪਹਿਲਾਂ ਦੇਖ ਤਾਂ ਲੈਣ ਦੇ।
ਲੈ ਤੂੰ ਦੇਖ ਲੈਣ ਦੇ ਨਾਲ ਨਹੀਂ ਦੇਖ ਲੈ।
ਹੂੰ।
ਇੱਕ ਆਹ ਚੀਜ਼ ਆ ਜਿਹਦੇ ਪਿੱਛੇ ਬੰਦੇ ਨੂੰ ਹਰ 2 ਦਿਨ ਬਾਅਦ ਆਉਣਾ ਪੈਂਦਾ ਦੁੱਧ ਲੈਣ ਵਾਸਤੇ, ਕਿ ਨਹੀਂ?
ਹਾਂ, ਪਰ ਨਹੀਂ, ਆਪਾਂ ਦੁੱਧ ਪਿੱਛੇ ਨਹੀਂ ਆਉਂਦੇ ਕਿਉਂਕਿ ਆਪਾਂ ਦੂਆ ਵੀ ਵਰਤਦੇ ਆ ਨਾ।
ਨਹੀਂ, ਪਰ ਯੂਜ਼ ਕਰਦੇ ਆ, ਪਰ ਮੋਸਟਲੀ ਇਹਦੇ ਪਿੱਛੇ ਆਉਣਾ ਪੈਂਦਾ ਦੁੱਧ ਪਿੱਛੇ ਲੋਕਾਂ ਨੂੰ।
ਹਾਂ ਹਾਂ।
ਨਹੀਂ ਫਿਰ ਕਾਪੀਆਂ ਭਰਨ ਦਾ ਕਿਆ ਫਾਇਦਾ ਜੇ ਆਹੋ, ਕਾਪੀਆਂ ਭਰ ਭਰ ਕੇ ਲਿਖੀ ਜਾਂਦੀ ਆ।
ਯਾਦ ਯਾਦ ਰਹਿ ਜਾਣਾ ਬਸ।
ਸਵੇਰ ਤੇ 3 ਦਿਨ ਹੋ ਗਏ ਇਹਨੂੰ ਲਿਖਦੀ ਨੂੰ, ਮੈਂ ਆਹ ਲੈਣਾ, ਮੈਂ ਆਹ ਲੈਣਾ। ਹੁਣ ਮੈਂ ਕਿਹਾ ਵੀ ਲਿਸਟ ਕੱਢ ਕੇ ਮਿਲਾ ਲਾ ਹਨਾ, ਕਹਿੰਦੀ ਮੈਂ ਤਾਂ ਲੈ ਕੇ ਹੀ ਨਹੀਂ ਆਈ ਉਹ। ਹੁਣ ਅੰਦਾਜ਼ੇ ਨਾਲ ਲੈ ਰਹੀ ਹਾਂ ਮੈਂ ਸਮਾਨ।
ਹੂੰ।
ਨਾਲੇ ਇਹਨੇ ਹੁਣ ਜਦ ਘਰ ਜਾਣਾ ਨਾ ਅਸੀਂ, ਇਹਨੇ ਫਿਰ ਕਹਿਣਾ ਉਹ ਆਹ ਚੀਜ਼ ਰਹਿ ਗਈ।
ਹਾਂ ਯਾਰ, ਆਪਣੇ ਕੋਲ ਗੱਡੀ ਹੈਗੀ ਆ, ਜਦ ਮਰਜ਼ੀ ਆਓ।
ਗੱਡੀ ਆ ਗਈ ਆ, ਗੱਡੀ ਆ ਗਈ, ਗੱਡੀ ਡਰਾਈਵਰ ਵੀ ਨਾਲ ਹੈਗਾ।
ਹੈਂ। ਹਾਂਜੀ।
ਲੈ ਹੁਣ ਕਾਊਂਟਰ ਤਾਂ ਖੁੱਲਿਆ ਨਹੀਂ ਹਜੇ, ਪਹਿਲਾਂ ਹੀ ਲਾ ਕੇ ਰੱਖ ਲਿਆ ਸਮਾਨ।
ਉਹ ਕਹਿੰਦੇ ਆਉਂਦੇ ਆ।
ਹੋ ਗਈ ਜੀ ਖਰੀਦਦਾਰੀ?
ਹਾਂਜੀ।
ਕੋਈ ਭੁੱਲ ਤਾਂ ਨਹੀਂ ਗਏ?
ਨਾ, ਨਹੀਂ, ਸਾਰਾ ਹੀ ਆ। ਬਾਕੀ
ਪਰਚੀ ਬੁਲਾ ਰਹੀ ਹੈ ਹੁਣ।
ਆਹ ਦੇਖਣੀ ਪੈਂਦੀ ਆ, ਥੋੜਾ ਮੋੜਾ ਉੱਪਰ ਨੀਚੇ ਹੋ ਜਾਂਦਾ ਸਮਾਨ।
ਠੰਡੀ ਹੈ, ਠੰਡੀ ਹੈ। ਅਸੀਂ ਕਦੇ ਵੀ ਨਾ ਪਰਫੈਕਟ ਨਹੀਂ ਲੈ ਕੇ ਜਾਂਦੇ ਸਮਾਨ ਸਾਰਾ ਵੀ ਕੰਪਲੀਟ ਹੋ ਗਿਆ ਕਿ ਨਹੀਂ ਮਾਮਾ?
ਹਾਂਜੀ।
ਚੱਲ ਚੱਲ ਉਧਰ ਤੇ ਚੱਕ। ਓ ਬਰੋ, ਐਵੇਂ ਨਾ ਬਾਬਾ ਚੁੱਕ ਪਵਾ ਲਈ। ਹਾਂ, ਹਰ ਇੱਕ ਵਾਰ ਕੁਛ ਨਾ ਕੁਛ ਘਟਿਆ ਵਾ ਹੁੰਦਾ, ਕੁਛ ਨਾ ਕੁਛ, ਜਾਣੀ ਕਿ ਅੱਜ ਵੀ ਅਸੀਂ ਪੂਰਾ ਨਹੀਂ ਲਿੱਤਾ, ਕੁਛ ਨਾ ਕੁਛ ਘੱਟ ਹੋਊਗਾ, ਦੇਖ ਲਈ ਲਾਜ਼ਮੀ, ਹੈਨਾ?
ਮੈਂ ਖੜਾ ਕੇ। ਹਾਂਜੀ।
ਮੈਂ ਗੱਡੀ ਲਾ ਦੇਵਾਂ ਚਾਰਜ ਹੈ
ਲਾ ਤੋ।
ਆਨਾ ਵਾ। ਆ ਸਭ ਤੋਂ ਬੜਾ ਪੰਗਾ ਰੋਜ਼ ਗੱਡੀ ਚਾਰਜ ਲਾਣੀ, ਸਭ ਤੋਂ ਬੜਾ ਪੰਗਾ। ਮੈਂ ਨਾ ਆਪਣੀ ਆਉਣ ਵਾਲੀ ਵੀਡੀਓ 'ਚ, ਅਗਲੀ ਵੀਡੀਓ ਦੇ ਵਿੱਚ ਜਾਂ ਹੋਰ ਉਹ ਤੋਂ ਬਾਅਦ ਇੱਕ ਤੁਹਾਨੂੰ ਨਾ ਪੂਰੀ ਇੱਕ ਵੀਡੀਓ ਬਣਾ ਕੇ ਦੱਸੂੰਗਾ ਇਲੈਕਟ੍ਰਿਕ ਗੱਡੀਆਂ ਦੇ ਫਾਇਦੇ ਤੇ ਨੁਕਸਾਨ। ਯਾਨੀ ਕਿ ਉਹਦੇ ਥੋੜ੍ਹੇ ਜਿਹੇ ਨੁਕਸਾਨ ਮੇਰੇ ਹਿਸਾਬ ਨਾਲ ਜ਼ਿਆਦਾ ਹੋਣਗੇ, ਕਿਉਂਕਿ ਮੇਰੀ ਆਪਣੀ ਸੋਚ ਆ, ਪਰ ਮੈਂ ਤੁਹਾਨੂੰ ਦੋ ਹੀ ਚੀਜ਼ਾਂ ਦੱਸੂੰਗਾ ਵੀ ਇਲੈਕਟ੍ਰਿਕ ਗੱਡੀਆਂ ਦੇ ਕਿਆ ਫਾਇਦੇ ਹੁੰਦੇ ਆ, ਕਿਆ ਨੁਕਸਾਨ ਹੁੰਦੇ। ਉਹ ਆ ਤੂੰ
ਪੀਨਟ ਬਹੁਤ ਸਵਾਦ ਆ।
ਪੀਨਟ ਦਾ ਸਮਾਨ ਆ, ਅਜੇ ਸਮਾਨ ਕੱਢਿਆ ਫਿਰ ਆਂਦੀ ਪਹਿਲਾਂ ਪੀਨਟ ਨੂੰ ਲੱਗ ਗਈ ਹੈ।
ਮੈਂ ਕਿਹਾ ਦੇਖਾ ਸਹੀ, ਮੇਰਾ ਕੜਾ ਦੇਖੋ ਕਿੰਨਾ ਸੋਹਣਾ।
ਕੜਾ ਤਾਂ ਵੈਸੇ ਠੀਕ ਹੈ, ਨਾਈਸ ਆ।
ਹੂੰ।
ਨਹੀਂ ਮੈਂ ਤਾਂ ਹੈਰਾਨ ਆ, ਮੈਂ ਤਾਂ ਗੱਡੀ ਚਾਰਜ ਲਿਆ ਤਾਂ ਜਦ ਨੂੰ ਤਾਂ ਤੂੰ
ਹੂੰ। ਮੈਂ ਕਿਹਾ ਟਰਾਈ ਕਰਕੇ ਤਾਂ ਦੇਖ ਲਵਾਂ ਵੀ ਪੈਸੇ ਲਾ ਕੇ ਆਏ ਆ।
ਹੂੰ ਹੂੰ ਸਹੀ ਗੱਲ ਆ।
ਪਰ ਸਵਾਦ ਆ, ਇੰਡੀਆ ਵੀ ਲੱਗਦੇ।
ਅੱਜ ਦਾ ਸਾਗ ਮਹਿੰਗਾ ਪੈ ਗਿਆ ਕਿ ਨਹੀਂ? ਹਾਂ,
ਕਦੇ ਕਦੇ ਹੋ ਜਾਂਦਾ।
ਲੈਣ ਦਾ ਕਹਿੰਦੇ ਸੀ ਸਾਗ, ਸਾਗ ਮਹਿੰਗਾ ਪੈ ਗਿਆ, ਸਾਗ ਲਿਆਂਦਾ ਵੀ ਨਹੀਂ।
ਹੂੰ। ਪਰ ਨਹੀਂ, ਅਸੀਂ ਲਿਆਂਦੇ ਵੀ, ਪਰ ਉਹ ਹੈ ਹੀ ਨਹੀਂ ਸੀ ਹਨਾ, ਚਾਰ ਚਾਰ ਤਾਂ ਟਾਹਣੀਆਂ ਸੀਗੀਆਂ, ਉਹ ਤਾਂ ਨਜਾਇਜ਼ ਸੀ।
ਕਿਉਂ? ਇਹਨੇ ਇੰਨੀ ਇੰਨੀ ਕਿ ਗੁੱਛੀ ਸੀਗੀ, ਤੁਸੀਂ ਦੇਖੀ ਹੋਣੀ ਉਹਦੇ 'ਚ, ਤੇ ਪਾਉਂਡ ਪਾਉਂਡ ਨੂੰ।
ਹੂੰ। ਹੂੰ। ਬਹੁਤ ਜ਼ਿਆਦਾ ਮਹਿੰਗਾ ਸੀ, ਇੰਨਾ ਮਹਿੰਗਾ ਨਹੀਂ ਬਣਦਾ।
ਹਾਂ, ਇੰਨਾ ਮਹਿੰਗਾ ਉਧਰੋਂ ਤਾਂ ਫਿਰ ਮਾਰਕੀਟ ਚੋਂ ਲਿਆ, ਬਾਜ਼ਾਰ ਚੋਂ ਲਿਆ ਆਵੇ ਖਰੀਦ ਕੇ, ਹਨਾ, ਫਿਰ ਕਿਆ ਫਾਇਦਾ।
ਹੂੰ। ਪਹਿਲੀ ਵਾਰ ਦੇਖਿਆ।
ਸਾਗ ਖਾਸਾ ਮਹਿੰਗਾ ਪੈ ਗਿਆ, ਕਿੰਨਾ? 150 ਪਾਉਂਡ ਚ ਪੈ ਗਿਆ, 100 ਚ?
100 ਚ।
100 ਪਾਉਂਡ ਚ ਪੈ ਗਿਆ, ਕਿਉਂਕਿ ਫਿਰ ਹੋਰ ਸਮਾਨ ਲਿਆ ਏ। ਚਲੋ ਕੋਈ ਗੱਲ ਨਹੀਂ।
ਉਹ ਵੀ ਜ਼ਰੂਰਤ ਤਾਂ ਸੀ। ਉਹ ਵੀ ਜ਼ਰੂਰਤ ਦਾ।
ਆਹੋ, ਹੁਣ ਪਤਾ ਨਹੀਂ ਕਹਿਣਾ ਵੀ ਜ਼ਰੂਰਤ ਦਾ ਸੀਗਾ।
ਨਹੀਂ, ਲੇਟਰ ਜਾਣਾ ਸੀ, ਜਿੱਦਣ ਦੀਆਂ ਛੁੱਟੀਆਂ ਹੋਈਆਂ ਨੇ ਪ੍ਰੋਪਰ ਜਾ ਹੀ ਨਹੀਂ ਹੋਇਆ, ਪਰ ਪ੍ਰੋਪਰ ਤਾਂ ਹੁਣ ਵੀ ਨਹੀਂ ਜਾ ਹੋਇਆ।
ਮੈਂ ਤੈਨੂੰ ਕਹਿ ਗਿਆ ਤਾਂ ਬਾਅਦ ਚ ਉਹੀ ਗੱਲ ਕਰਨੀ।
ਮੇਰੇ ਘਰ ਤੇ ਰਹਿ ਗਏ ਦੋਨਾਂ ਤਰ੍ਹਾਂ ਦੇ।
ਮਟਰ ਵੈਸੇ ਹੀ ਨਹੀਂ ਸੀਗੇ, ਮਟਰ ਹੈ ਹੀ ਨਹੀਂ ਸੀ, ਖਤਮ ਹੋਏ ਹੋਏ ਸੀ।
ਹਰ ਵਾਰ ਆਈਂ ਕਰਦੀ ਹੈ, ਹਰ ਵਾਰ। ਇਹਨੇ ਲਿਖ ਲੈਣਾ ਸਮਾਨ, ਉਹਦੇ ਬਾਅਦ ਪਰਚੀ ਲੈ ਕੇ ਨਹੀਂ ਜਾਣੀ, ਫਿਰ ਕਹਿਣਾ ਮੈਨੂੰ ਜਿਹੜਾ ਯਾਦ ਆ ਮੈਂ ਲੈ ਆਂਦਾ। ਹੁਣ ਕੱਲ ਨੂੰ ਜਾਂ ਪਰਸੋਂ ਨੇ ਫਿਰ ਕਹਿਣਾ ਵੀ ਮੇਰੇ ਕੋਲ ਸਮਾਨ ਨਹੀਂ ਹੈਗਾ, ਜਾਓ ਚਲੋ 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 ਚਲੋ।
ਉਹ ਤਾਂ ਤੁਹਾਨੂੰ ਜਾਣਾ ਹੀ ਪੈਣਾ। ਮੈਂ ਗਾਜਰਾਂ ਲਿਆਈ, ਮਟਰ ਤਾਂ ਲੈ ਕੇ ਹੀ ਆਉਣੇ ਪੈਣੇ ਆ। ਹਾਂ,
ਜਦ ਤੂੰ ਗਾਜਰਾਂ ਲਈਆਂ, ਤੈਨੂੰ ਪਤਾ ਵੀ ਮਟਰ ਵੀ ਲੈ ਲੈ ਫਿਰ।
ਜੇ ਮੈਂ ਲਿਟਲ ਚ ਦੇਖੇ ਸੀ, ਹੈ ਨਹੀਂ, ਖਤਮ ਹੋਏ ਹੋਏ ਸੀਗੇ।
ਫਿਰ ਗਾਜਰ, ਅੱਛਾ ਗਾਜਰ ਆਪਾਂ ਹੋਰ ਮਾਰਕੀਟ ਚੋਂ ਲਈਆਂ।
ਗਾਜਰਾਂ ਤਾਂ ਪਹੁੰਚ ਲੈ ਕੇ ਆਈ ਆ ਫਾਲਕਨ ਚ, ਇੰਡੀਅਨ।
ਚਲੋ ਲੈ ਆਉਂਗਾ ਕੱਲ ਨੂੰ ਆਂਦਾ ਫਿਰ। ਹੁਣ ਰਾਤ ਨੂੰ ਕਿਆ ਬਣਾਉਣਾ?
ਪੀਨਟ ਬਹੁਤ ਸਵਾਦ ਆ।
ਹੁਣ ਰਾਤ ਨੂੰ ਕਿਆ ਬਣਾਉਣਾ?
ਦੇਖਦੀ ਹਾਂ।
ਕੁਛ ਨਾ ਕੁਛ ਤਾਂ ਬਣਾਉਂਗੀ। ਨਿਆਣਿਆਂ ਨੇ ਕਿਆ ਖਾਣਾ ਤੇਰੇ ਨੇ?
ਮੈਨੂੰ ਲੱਗਦਾ ਲਾਡੋ ਸੈਲਡ ਖਾ ਗਈ। ਵੀਰੇ ਨੇ ਆਪਣਾ ਬਣਾ ਕੇ ਰੱਖਿਆ ਹੁੰਦਾ। ਤੁਸੀਂ ਹੋਈ ਹੋ।
ਮੈਨੂੰ ਤਾਂ ਜੋ ਮਰਜ਼ੀ ਬਣਾ ਦੇ। 7:45 ਹੋ ਗਏ, ਮੈਂ ਨਹਾ ਲਵਾਂ ਪਹਿਲਾਂ, ਹੈਨਾ?
ਆਇਓ।
8 ਵਜੇ ਨੂੰ ਤਾਂ ਠੀਕ ਆ।
ਲਾਡੋ ਨਾ ਹੋਵੇ, ਦੇਖ ਲਿਓ ਪਹਿਲਾਂ।
ਸੋ ਸਮਾਪਤੀ ਕਰ ਦਈਏ ਫਿਰ ਆਪਾਂ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਛੋਟਾ ਜਿਹਾ ਬਲੌਗ। ਸਾਗ ਪੈ ਗਿਆ ਮਹਿੰਗਾ ਸਾਨੂੰ, ਜਿਹੜਾ ਲੈਣ ਗਏ ਤਾਂ ਮਿਲਿਆ ਨਹੀਂ। ਅਗਰ ਸਾਡਾ ਬਲੌਗ ਪਸੰਦ ਆਇਆ ਤਾਂ Please Like, Comment, ਸ਼ੇਅਰ ਕਰ ਦਿਓ। ਚੈਨਲ ਸਾਡਾ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਆਪਣਾ ਰੱਖਿਓ ਖਿਆਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।